ਸਿਵਰੇਜ ਪ੍ਰਣਾਲੀ ਨੂੰ ਹੋਰ ਮਜ਼ਬੂਤ ਬਣਾਉਣ ਦੇ ਮਕਸਦ ਦੇ ਨਾਲ ਕੈਬਨਿਟ ਮੰਤਰੀ ਤਰुणਪ੍ਰੀਤ ਸਿੰਘ ਸੋਨ ਨੇ ਅੱਜ ਖੰਨਾ ਸ਼ਹਿਰ ਦੇ ਵਿੱਚ ਇੱਕ ਨਵੇਂ ਵਿਕਾਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਹੈ। ਇਸ ਪ੍ਰੋਜੈਕਟ ਦੇ ਅਧੀਨ ਗ੍ਰੀਨ ਲੈਂਡ ਹੋਟਲ ਤੋਂ ਨਿਰੰਕਾਰੀ ਭਵਨ ਤੱਕ ਲਗਭਗ 1 ਕਿਲੋਮੀਟਰ ਲੰਬੀ ਸਿਵਰੇਜ ਪਾਈਪਲਾਈਨ ਪਾਈ ਜਾ ਰਹੀ ਹੈ ਜਿਸ ਉੱਤੇ 1.13 ਕਰੋੜ ਰੁਪਏ ਦੀ ਲਾਗਤ ਆਵੇਗੀ ਉਨ੍ਹਾਂ ਕਿਹਾ ਕਿ ਇਸ ਇਲਾਕੇ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਸੀਵਰੇਜ ਨਿਕਾਸੀ ਦੀ ਕੋਈ ਸਹੂਲਤ ਨਹੀਂ ਸੀ ਜਿਸ ਦੇ ਕਰਕੇ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਹੁਣ ਇਸ ਪ੍ਰੋਜੈਕਟ ਦੇ ਨਾਲ ਰਾਮਗੜੀਆ ਭਵਨ ਅਤੇ ਨਿਰੰਕਾਰੀ ਭਵਨ ਸਮੇਤ ਹਜ਼ਾਰਾਂ ਪਰਿਵਾਰਾਂ ਨੂੰ ਸਹੂਲਤ ਮਿਲੇਗੀ ਇਹ ਕੰਮ 4 ਮਹੀਨਿਆਂ ਦੇ ਅੰਦਰ ਮੁਕੰਮਲ ਹੋਣ ਦੀ ਉਮੀਦ ਹੈ ਇਸ ਪ੍ਰੋਜੈਕਟ ਦੇ ਫੰਡ ਨਗਰ ਕੌਂਸਲ ਖੰਨਾ ਵੱਲੋਂ ਜਵਾਰੀ ਕਰ ਦਿੱਤੇ ਗਏ ਨੇ ਇਸ ਸਬੰਧ ਵਿੱਚ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਸੁਣਦੇ ਅੱਜ ਜਿਹੜਾ ਅੱਜ ਦੁਆਟਨਤਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਤਾਂ ਮੈਂ মিডিਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਤੁਸੀਂ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ ਖੰਨਾ ਵਿਖੇ ਪਹੁੰਚੇ ਹੋ ਅੱਜ ਖੰਨੇ ਲਈ ਰੋਜ ਅਸੀਂ ਖੁਸ਼ਖਬਰੀਆਂ ਦੇ ਰਹੇ ਹਾਂ ਖੰਨੇ ਦੇ ਵਿੱਚ ਨਵੇਂ-ਨਵੇਂ ਪ੍ਰੋਜੈਕਟਾਂ ਦਾ ਅਸੀਂ ਜਿਹੜਾ ਆਰੰਭ ਵੀ ਕਰ ਰਹੇ ਹਾਂ ਕੁਝ ਪ੍ਰੋਜੈਕਟ ਸਾਡੇ ਆਲਰੇਡੀ ਕੰਪਲੀਸ਼ਨ ਤੇ ਆ ਚੁੱਕੇ ਆ ਕੰਪਲੀਟ ਹੋਣ ਤੋਂ ਬਾਅਦ ਅਸੀਂ ਉਹਨਾਂ ਦੀ ਇਨੌਗੁਰੇਸ਼ਨ ਕਰ ਰਹੇ ਹਾਂ ਕੁਝ ਸੜਕਾਂ ਦੇ ਪ੍ਰੋਜੈਕਟ ਚੱਲ ਰਹੇ ਨੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ 6 ਮਹੀਨਿਆਂ ਦੇ ਵਿੱਚ ਖੰਨੇ ਦੀ ਕੋਈ ਵੀ ਇਹੀ ਦੀ ਡਵੈਲਪਮੈਂਟ ਦੇ ਕਾਰਜ ਖਾਸ ਤੌਰ ਤੇ ਜਿਵੇਂ ਸੜਕਾਂ ਦੇ ਕਾਰਜ ਨੇ ਉਹ ਸੜਕਾਂ ਇਹੀ ਦੀਆਂ ਕੋਈ ਵੀ ਨਹੀਂ ਹੋਣਗੀਆਂ ਖੰਨੇ ਹਲਕੇ ਦੀਆਂ ਜਿਹੜੀਆਂ ਬਣ ਕੇ ਤਿਆਰ ਨਹੀਂ ਹੋਣਗੀਆਂ ਸੋ ਅਸੀਂ ਉਹਦੇ ਲਈ ਦਿਨ ਰਾਤ ਲੱਗੇ ਹੋਏ ਹਾਂ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਜੀਲਾ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ ਅੱਜ ਜਿਸਕਾਰ ਲਈ ਆਪਾਂ ਇਕੱਠੇ ਹੋਏ ਆ ਬੜਾ ਵੱਡਾ ਦਿਨ ਹੈ ਅੱਜ ਜਿਹੜਾ ਰਾਮਗੜੀਆ ਭਵਨ ਪੱਟੀਆਂ ਵਿਖੇ ਸਥਾਨ ਬਣਿਆ ਹੋਇਆ ਇਸ ਤੋਂ ਲੈ ਕੇ ਨਿਰੰਕਾਰੀ ਭਵਨ ਤੱਕ ਉਹ ਵੀ ਪੱਟੀਆਂ ਤੱਕ ਕੇ ਪੈਂਦਾ ਇਹ ਤਕਰੀਬਨ 1 ਕਿਲੋਮੀਟਰ ਲੰਬੀ ਲੈਂਥ ਹੈ ਇਹ 1 ਕਿਲੋਮੀਟਰ ਲੰਬੀ ਏਰੀਆ ਦੇ ਵਿੱਚ ਸੀਵਰੇਜ ਹੈ ਨਹੀਂ ਸੀ ਸੋ ਇਹ ਬਹੁਤ ਵੱਡੀ ਦਿੱਕਤ ਸੀ ਇਹਨਾਂ ਇਲਾਕਿਆਂ ਦੇ ਵਿੱਚੋਂ ਜਿਹੜੀ ਕਿ ਪ੍ਰੋਬਲਮ ਸੀਗੀ ਬਹੁਤ ਉਸ ਪ੍ਰੋਬਲਮ ਨੂੰ ਦੇਖਦਿਆਂ ਮੱਧ ਨਜ਼ਰ ਰੱਖਦੇ ਹੋਏ ਅੱਜ ਆਸੀਂ ਉਹਰੇ ਸੀਵਰੇਜ ਦੀ ਲਾਈਨ ਦਾ ਉਦਘਾਟਨ ਕਰਨ ਲੱਗੇ ਆ ਮੇਰੇ ਨਾਲ ਸਾਰੇ ਅਫਸਰ ਜਿਹੜੇ ਨੇ ਸਾਡੇ ਸੀਵਰੇਜ ਬੋਰਡ ਦੇ ਉਹ ਮੇਰੇ ਨਾਲ ਖੜੇ ਨੇ ਈਓ ਸਾਹਿਬ ਖੜੇ ਨੇ ਤੇ ਇਹ ਜਿਹੜੀ ਲਾਈਨ ਹੈ 490 400 ਐਮਐਮ 400 ਐਮਐਮ ਦੀ ਇਹ ਜਿਹੜੀ ਇਹਦੀ ਆਈਡੀ ਹੈ ਇਹਨਾਂ ਡਾਇਆ ਹੈ ਇਹ ਜਿਹੜੀ ਲਾਈਨ ਪੈਣੀ ਹੈ ਇਹ ਜਿਹੜੀ ਲਾਈਨ ਹੈ 1 ਕਿਲੋਮੀਟਰ ਲੰਬੀ ਇਹਦੇ ਨਾਲ ਇਹ ਉੱਥੇ ਬਣੇ ਦਾ ਜਿਹੜਾ ਮੈਨ ਹੋਲ ਵੱਡਾ ਬਣਿਆ ਉਹਦੇ ਨਾਲ ਜਾ ਕੇ ਕਨੈਕਟ ਹੋ ਜਾਣਾ ਹੈ ਔਰ ਇਹਦੇ ਨਾਲ ਘੱਟੋ ਘੱਟ ਹਜ਼ਾਰਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਇਹਨਾਂ ਇਲਾਕਿਆਂ 'ਚ ਰਹਿੰਦੇ ਔਰ ਇਹਨਾਂ ਵੱਟੇ ਜਿਹੜੇ ਸਾਡੇ ਇਹ ਗੁਰੂ ਘਰ ਲਈ ਚਾਹੇ ਭਵਨ ਹੋਵੇ, ਰਾਮਗੜੀ ਭਵਨ ਹੋਵੇ ਚਾਹੇ ਨਿਰੰਕਾਰੀ ਭਵਨ ਹੋਵੇ ਇਹਨਾਂ ਨੂੰ ਵੀ ਵੱਡੀ ਦਾਹਤ ਮਿਲ ਜੂਗੀ ਤਾਂ ਜੋ ਇਹ ਜਿਹੜੀ ਜਿਹੜੀ ਰੋਜ਼ਮਰਾਂ ਦੀ ਇਹਨਾਂ ਨੂੰ ਸਮੱਸਿਆਵਾਂ ਦਾ ਹੱਲ ਹੋਵੇ। ਮਨਤੇ ਜੀ ਜਿਹੜੀ ਤਰਨਤਾਰਨ ਬਾਈਲੈਕਸ਼ਨ 'ਚ ਰਾਜਾ ਬੜਿੰਗ ਵੱਲੋਂ ਇੱਕ ਬੜੀ ਬੇਵਾਦਤ ਟਿੱਪਣੀ ਕੀਤੀ ਗਈ ਆ ਸਿਆਸਤ ਦੇ ਵਿੱਚ ਇਹੋ ਜਿਹੀ ਟਿੱਪਣੀਆਂ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਜੀ? ਦੇਖੋ ਖੱਟੀ ਸ਼ਰਮ ਦੀ ਗੱਲ ਹੈ। ਪਹਿਲੀ ਗੱਲ ਮੈਂ ਗੁਰੂ ਘਰ ਦੇ ਬਾਹਰ ਖੜਾ ਹਾਂ ਕਦੇ ਜ਼ਿੰਦਗੀ ਚ ਕਿਸੇ ਦੇ ਰੰਗ ਨੂੰ ਲੈ ਕੇ ਕਿਸੇ ਦੀ ਜ਼ਾਤ ਨੂੰ ਲੈ ਕੇ ਕਿਸੇ ਦੇ ਕਿੱਤੇ ਨੂੰ ਲੈ ਕੇ ਕਦੇ ਜ਼ਿੰਦਗੀ ਚ ਟਿੱਪਣੀ ਨਹੀਂ ਕਰਨੀ ਚਾਹੀਦੀ ਜੇਕਰ ਤੁਸੀਂ ਇਸ ਗੱਲ ਨੂੰ ਲੈ ਕੇ ਟਿੱਪਣੀ ਕਰਦੇ ਹੋ ਤਾਂ ਤੁਹਾਡੇ ਤੋਂ ਵੱਡਾ ਮਹਾ ਮੂਰਖ ਤੇ ਮਹਾ ਗਿਆਨੀ ਬੰਦਾ ਕੋਈ ਨਹੀਂ ਰਾਜਾ ਵੜਿੰਗ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ ਔਰ ਜੋ ਗੱਲਾਂ ਕੱਲ ਉਹਨਾਂ ਨੇ ਕਹੀਆਂ ਰੰਗ ਨੂੰ ਲੈ ਕੇ ਟਿੱਪਣੀ ਕੀਤੀ ਹੈ ਉਹਨਾਂ ਦੇ ਕੁੱਤੇ ਨੂੰ ਲੈ ਕੇ ਟਿੱਪਣੀ ਕੀਤੀ ਹੈ ਉਹਨਾਂ ਦੀ ਜਾਤੀ ਨੂੰ ਲੈ ਕੇ ਟਿੱਪਣੀ ਕੀਤੀ ਹੈ ਔਰ ਕੀ ਦੱਸਣਾ ਚਾਹੁੰਦੇ ਨੇ ਉਹ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ ਸੋ ਇਹ ਗੱਲ ਦੇ ਨਾਲ ਸਾਰੇ ਸਮਾਜ ਨੂੰ ਬੜੀ ਠੇਸ ਪਹੁੰਚੀ ਹੈ ਮੈਨੂੰ ਲੱਗਦਾ ਐਸੇ ਲੀਡਰਾਂ ਦਾ ਬਾਈਕਾਟ ਕਰਨਾ ਚਾਹੀਦਾ ਥੈਂਕ ਯੂ